ਲਓ ਜੀ, ਖਾਓ ਮੇਥਿਆਂ ਵਾਲੀ ਰੋਟੀ, ਰੜੀ ਹੋਈ, ਪੂਰੀ ਰੜੀ ਹੋਈ, ਤੇ ਨਾਲ ਮੱਖਣ। ਰੋਟੀ ਠੰਡੀ ਹੋ ਜਾਣੀ ਆ, ਮੈਂ ਖਾ ਲਵਾਂ ਜਲਦੀ ਜਲਦੀ। ਠੰਡੀ ਰੋਟੀ ਜਮਾਂ ਸਵਾਦ ਨਹੀਂ ਲੱਗਦੀ। ਜਹਾਰ ਦੀ ਛੱਡੀ ਵੀ ਮੱਖਣੀ, ਜਹਾਰ ਨੇ ਅੱਧੀ ਕੁ ਰੋਟੀ ਖਾਧੀ ਆ, ਕਹਿੰਦਾ ਮੰਮਾ ਮੈਂ ਤਾਂ ਗਜਰੇਲੇ ਨਾਲ ਰੱਜ ਗਿਆ। ਚਲੋ ਖਾ ਕੇ ਫਿਰ ਮਿਲਦੇ ਆ ਤੁਹਾਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਮੈਂ ਇਹਨਾਂ ਨੂੰ ਪੁੱਛਣ ਲੱਗੀ ਸੀਗੀ ਹਨਾ ਵੀ ਬੰਦਾ ਮੌਸਮ ਤਾਂ ਦੇਖ ਲੈ ਚਾਹ ਨੂੰ ਜਵਾਬ ਦੇਣ ਤੋਂ ਪਹਿਲਾਂ। ਅੱਜ ਇਹਨਾਂ ਨੇ ਜਦੋਂ ਮੈਂ ਸਵੇਰੇ ਰਾਤ ਹੀ ਜਵਾਬ ਦੇ ਕੇ ਪਏ ਹਨਾ ਮੈਨੂੰ, ਕਹਿੰਦੇ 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 ਮੇਰੀ ਚਾਹ ਨਾ ਬਣਾਈ ਸਵੇਰੇ, ਵੀ ਮੈਂ ਚਾਹ ਨਹੀਂ ਪੀਣੀ ਗੀ। ਮੈਂ ਕਿਹਾ ਚੱਲ ਠੀਕ ਆ। ਇਹਨਾਂ ਦਾ ਸੁਭਾਅ ਇਹ ਦੁੱਧ ਪੀ ਲੈਂਦੇ ਆ ਹਨਾ ਸਵੇਰੇ ਉੱਠ ਕੇ, ਤੇ ਮੈਂ ਤੋਂ ਨਹੀਂ ਪੀਤਾ ਜਾਂਦਾ। ਮੈਂ ਚਾਹ ਬਸ ਆਪਾਂ ਚਾਹ ਦੇ ਚਾਹ ਲਵਰ ਆ ਨਾ ਮੈਂ ਤਾਂ। ਤੇ ਜਦੋਂ ਮੈਂ ਸਵੇਰੇ ਚਾਹ ਬਣਾਈ ਨਾ, ਮੈਂ ਥੋੜ੍ਹੀ ਜਿਹੀ ਜ਼ਿਆਦਾ ਬਣਾ ਲਈ। ਮੈਨੂੰ ਪਤਾ ਹੀ ਆ ਬੰਦੇ ਦੀਆਂ ਹਰਕਤਾਂ ਦਾ, ਇਹ ਬਾਜ ਆਉਣ ਵਾਲੇ ਤਾਂ ਹੈ ਨੀ ਗੇ। ਤੇ ਚਲੋ ਬਾਜ ਵੀ ਹਾਜ ਵੀ ਬੰਦਾ। ਤੇ ਹੁਣ ਮੈਂ ਇਹਨਾਂ ਨੂੰ ਕਹਿੰਦੀ ਮੌਸਮ ਦੇਖ ਕੇ ਜਵਾਬ ਦੇਣਾ ਸੀ। ਇੰਨੀ ਠੰਡ ਆ, ਟਾਈਮ ਆ ਚਾਹੇ ਜਿਹੜਾ ਹੁਣ ਬਾਰਾਂ ਵੱਜ ਗਏ, ਇੰਨੀ ਜ਼ਿਆਦਾ ਠੰਡ ਆ ਬਾਹਰ। ਹੋਏ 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 ਹੋਏ, ਉਹ ਕਹਿੰਦੇ ਨੀ ਹੁੰਦੇ ਕਿਰਨ ਕਿਰਨ ਪਾਲਾ ਗਿਰਦਾ। ਇਹ ਆਏ ਨੇ ਹੁਣ ਪਤਾ ਨਹੀਂ ਪਿੰਡ ਜਾ ਕੇ ਪਤਾ ਨਹੀਂ ਕੀ ਲੈ ਕੇ ਆਏ ਨੇ, ਥੋੜਾ ਮੋਟਾ ਕੁਛ ਸੌਦੇ ਸੂਦੇ ਜਿਹੇ ਲੈ ਕੇ ਆਏ ਨੇ। ਸੌਦੇ ਨਹੀਂ, ਕੀ ਲੈ ਕੇ ਕੀ ਆਏ ਹੋ ਤੁਸੀਂ? ਪਤਾ ਨਹੀਂ ਕੁਛ ਆਪਦਾ ਹੀ ਸਮਾਨ ਲੈ ਕੇ ਆਏ ਨੇ ਕੁਛ। ਸੌਦੇ ਤਾਂ ਕੀ ਪਿੰਡੋਂ ਲਿਆਉਣੇ ਹਨਾ, ਸੌਦੇ ਕੀ ਹੁੰਦਾ, ਨੂਣ ਤੇਲ ਉਹ ਤਾਂ ਆਪਣਾ ਆਇਆ ਹੈ ਦੋਰਾਹੇ ਤੋਂ ਹਨਾ। ਤੇ ਇਹ ਪਿੰਡ ਜਾ ਕੇ ਆਏ ਨੇ, ਹੁਣ ਇਹਨਾਂ ਨੂੰ ਲੱਗੀ ਠੰਡ। ਹੁਣ ਇਹ ਮੈਨੂੰ ਆ ਕੇ ਪਤਾ ਕੀ ਕਹਿੰਦੇ, ਘੁੱਟ ਕੇ ਚਾਹ ਦੇ ਦੇ ਗਰਮ ਕਰਕੇ, ਜੇ ਹੈਗੀ, ਨਹੀਂ ਤਾਂ ਬਣਾ ਕੇ ਦੇ ਮੈਨੂੰ ਚਾਹ। ਮੈਂ ਕਿਹਾ ਜ਼ਬਾਨ ਤੇ ਰਹੋ ਨਾ ਤੁਸੀਂ ਤਾਂ ਪੀ।
ਕੱਖ ਪਾ ਦੇ ਨੇ ਮਿੱਟੀ ਜਾਣਾ ਨੂੰ ਉੱਤ ਪਾ ਲਾ ਮਿੱਟੀ ਜਾਣਾ ਇਹਦਾ ਪਤਾ
ਮਿੱਠੀ ਤੇ ਮਿੱਠੀ ਤੇ ਹਰਖ ਨਹੀਂ ਕਰਨਾਗਾ, ਮਿੱਠੀ ਤੇ ਹਰਖ ਨਹੀਂ ਕਰਨਾ।
ਕਿਆ ਚਾਹੀਦਾ।
ਜੇ ਅੱਜ ਮੈਂ ਲੱਗ ਲੱਗ ਹੀ ਰਹਿਣਾ ਇਹਨਾਂ ਦੇ, ਅੱਜ ਇਹਨਾਂ ਦੀ ਆਪਾਂ ਪਹਿਰੇਦਾਰੀ ਕਰਨੀ ਆ, ਹੈਂ, ਰਾਖੀ ਰੱਖਣੀ ਪਊ ਮੈਨੂੰ ਤਾਂ। ਮਿੱਠੀ ਨੇ ਦੁੱਧ ਨਹੀਂ ਦਿੱਤਾ ਅੱਜ ਸਵੇਰੇ ਹਨਾ, ਕੱਲ੍ਹ ਪਰਸੋਂ ਸ਼ਾਮ ਨੂੰ ਨਹੀਂ ਸੀ ਦਿੱਤਾ ਤੇ ਅੱਜ ਹੁਣ ਸਵੇਰੇ ਨਹੀਂ ਦਿੱਤਾ ਹੈਗਾ ਹਨਾ।
ਹੁਣ ਹੱਥ ਨੇ ਦੇ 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 ਵਧੀਆ।
ਹੁਣ ਇਹ ਕਹਿੰਦੇ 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 ਮੈਂ ਤਾਂ ਮਿੱਠੀ ਨੂੰ ਕੁੱਟੂਗਾ ਘੂਰੂੰਗਾ। ਮੈਂ ਕਿਹਾ ਨਹੀਂ, ਮੇਰੀ ਮਿੱਠੀ ਨੂੰ ਨਹੀਂ, ਤੁਸੀਂ ਹੋਏ ਵੀ ਨਹੀਂ ਕਹਿਣਾ ਹੈਗਾ, ਠੀਕ ਆ? ਜੇ ਕਿਹਾ ਤਾਂ ਦੇਖਿਓ ਫਿਰ, ਨਹੀਂ ਕਹਿਣਾ ਹੈਗਾ।
ਮੈਂ ਕਿਹਾ ਓਏ ਨਾਨਕ ਨਹੀਂ
ਮੈਂ ਬੇਬੇ ਨਾਲ ਮਤਲਬ ਫਿਰ ਤੁਹਾਡੀ ਲੁਸਨ ਨੂੰ ਉਹ ਕਰੂੰਗੀ। ਪਤਾ ਨਹੀਂ ਮਿੱਠੀ ਨੂੰ ਕੀ ਹੋਇਆ ਹੋਇਆ ਹਨਾ, ਸਮਝ ਨੀ ਲੱਗਦੀ।
ਸਮਝ ਨਾ ਲੱਗੀ।
ਇੱਕ ਦਿਨ ਖੜ ਜਾਂਦੀ ਹੈ, ਦੋ ਤਿੰਨ ਕੁ ਦਿਨ ਖੜ ਜਾਂਦੀ ਹੈ, ਫੇਰ ਐਂ ਕਰਦੀ ਆ। ਪਤਾ ਗੱਲ ਕੀ ਆ, ਇਹ ਜਿਹੜਾ ਧੁੱਪ ਨਹੀਂ ਨਿਕਲਦੀ ਨਾ ਉਹਦੇ ਕਾਰਨ ਆ ਸਾਰਾ ਇਹ। ਇਹਨਾਂ ਦੇ ਵੀ ਆਹ ਉਹ ਆ ਮੂਡ ਸਵਿੰਗ ਹੁੰਦੇ ਆ ਨਾ, ਉਹਦੇ ਕਰਕੇ ਠੰਡ ਵਾਲੀ ਆ, ਉਹਦੇ ਕਰਕੇ ਆ ਮੂਡ ਸਵਿੰਗ ਹੋ ਜਾਂਦਾ।
ਠੰਡ ਵੱਧਦਾ। ਮੂਨ ਸਿੰਘ।
ਹੋਈ ਠੰਡ ਲੱਗਦੀ ਆ, ਇੰਨੀ ਠੰਡ 'ਚ ਕੰਮ ਕੀ ਕਰਨਾ। ਅੱਜ ਤਾਂ ਹਾਲੇ ਤੱਕ ਮੇਰੇ ਬਾਰਾਂ ਵੱਜ ਗਏ, ਹਾਲੇ ਤੱਕ ਬਾਹਰ ਦੁੱਧ ਵਾਲੇ ਭਾਂਡੇ ਪਏ ਆ ਧੋਣ ਵਾਲੇ। ਅੱਜ ਮੈਂ ਇਹਨਾਂ ਨੂੰ ਵਿਹਲੇ ਕਰਤਾ, ਇਹ ਵਿਹਲੇ ਫਿਰਦੇ ਸੀਗੇ, ਇਹਨਾਂ ਨੇ ਮੇਰੇ ਹਿੱਸੇ ਦਾ ਕੰਮ ਨਹੀਂ ਕੀਤਾ, ਮੈਂ ਇਹਨਾਂ ਦੇ ਹਿੱਸੇ ਸਾਰਾ ਕੰਮ ਕਰ ਦਿੰਦੀ ਹਾਂ। ਦੇਖ ਲਓ, ਮਿੱਠੀ ਖੜੀ ਨਹੀਂ। ਅਸੀਂ ਦੋ ਤਿੰਨ ਵਾਰ ਦੇਖਿਆ ਗੋਹਾ ਗੋਹਾ ਚੱਕ ਕੇ ਅਸੀਂ ਦੁਬਾਰਾ ਫੇਰ ਨਾ ਲਾਡੋ ਨੂੰ ਛੱਡ ਕੇ ਦੇਖਿਆ, ਲਾਡੋ ਨੂੰ ਨਹੀਂ ਦੁੱਧ ਪਿਲਾਉਂਦੀ ਹੈ ਨਾ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਜਾਓ ਤੁਸੀਂ ਡੈਰੀ ਬੰਦ ਹੋ ਜੂਗੀ, ਅੱਠ ਵੱਜ ਜਾਣੇ ਵੀ ਤੁਸੀਂ ਦੁੱਧ ਡੈਰੀ ਪਾਇਓ ਹਨਾ। ਇਹ ਡੈਰੀ ਲੰਘ ਗਏ ਤੇ ਉਸ ਤੋਂ ਬਾਅਦ ਮੈਂ ਨਾ ਪਸ਼ੂਆਂ ਨੂੰ, ਸਾਰੇ ਪਸ਼ੂਆਂ ਨੂੰ ਪਾਣੀ ਪਿਲਾਤਾ। ਤੇ ਫਿਰ ਉਸ ਤੋਂ ਬਾਅਦ ਪਾਣੀ ਗਰਮ ਨਹੀਂ ਸੀਗਾ ਭਾਂਡੇ ਧੋਣ ਨੂੰ, ਤੇ ਮੈਂ ਇਹਨਾਂ ਦੇ ਹਿੱਸੇ ਦਾ ਕੰਮ ਕਰਤਾ। ਹੁਣ ਪਾਣੀ ਵੀ ਗਰਮ ਆ, ਹੁਣ ਸਾਰਾ ਕੁਛ ਆ, ਵੀ ਮੇਰੇ ਹਿੱਸੇ ਦਾ ਇਹਨਾਂ ਨੇ ਕੋਈ ਡੱਕਾ ਨਹੀਂ ਤੋੜਿਆ। ਵਿਹਲੇ ਤਾਂ ਬੈਠੇ ਰਹੇ ਪਰ ਕੰਮ ਨਹੀਂ ਕਰਿਆਗਾ। ਚਲੋ ਕੀ ਕਰ ਸਕਦੇ ਆ, ਔਰਤਾਂ ਬੰਦੇ ਦੇ ਹਿੱਸੇ ਵਾਲਾ ਕੰਮ ਕਰ ਲੈਂਦੀਆਂ ਨੇ ਪਰ ਬੰਦੇ ਨਹੀਂ ਕਰਦੇ। ਹੂੰ
ਝੂਠ ਨਾ ਬੋਲ, ਝੂਠ ਨਾ ਬੋਲ।
ਕਿਹੜਾ ਮੇਰੇ ਹਿੱਸੇ ਦਾ ਤੁਸੀਂ ਕੰਮ ਕਰ ਦਿੰਦੇ ਆ? ਉਹ ਤਾਂ ਬਿਮਾਰ ਹੋਈ ਤੇ ਕਰ ਦਿੰਦੇ ਆ। ਝੂਠ ਨਾ ਬੋਲ, ਝੂਠ ਨਾ ਬੋਲ ਲੈ, ਕਹਿੰਦੇ ਸੱਚ ਬੋਲਦੀ ਆ ਮੈਂ, ਮੈਂ ਤਾਂ ਕਦੇ ਝੂਠ ਹੀ ਨਹੀਂ ਬੋਲਦੀ। ਹੂੰ ਉਹ ਤਾਂ ਫਿਰ ਜਦੋਂ ਨਹੀਂ, ਜੇ ਮੈਂ ਤੁਰਦੀ ਫਿਰਦੀ ਆ ਫੇਰ ਨਹੀਂ ਇਹ ਕੰਮ ਕਰ ਸਕਦੇ, ਜੇ ਮੈਂ ਬਿਮਾਰ ਪਈ ਆ ਫੇਰ ਕੰਮ ਕਰ ਲੈਣਗੇ।
ਜੋ ਕਹੂੰਗਾ ਸੱਚ ਕਹੂੰਗਾ। ਚੱਲ ਤੂੰ ਚਾਹ ਦੇ ਦੇ, ਹੁਣ ਕੱਖ ਪਾ ਦੇ, ਹੋਰ ਨਾ ਕਰ।
ਆਹ ਲੈ ਲਓ ਹੁਣ ਤੁਹਾਡੇ ਸਾਹਮਣੇ ਚਾਹ ਮੰਗਦੇ ਨੇ ਇਹ। ਨਾ ਤੁਹਾਡੇ 'ਚ ਚਾਹ ਪੈਂਦੀ ਆ?
ਉਹ ਸਾਡੇ
ਸਾਡੇ 'ਚ ਤਾਂ ਪੈਂਦੀ ਆ ਵੀ। ਉਹ ਕਹੇ ਕਹਿੰਦੀ ਨਹੀਂ, ਇਹ ਕਹੇ ਤੂੰ ਮੈਨੂੰ ਚਾਹ ਦਾ ਡੋਂਗਾ ਦੇ, ਫਿਰ ਮੈਂ ਦੇਖੀ ਵਿਹੜਾ ਸੁੰਬਰਦੀ, ਫਿਰ ਮੈਂ ਪਸ਼ੂ ਨਵਾਉਂਦੀ, ਬਣਾਉਂਗੀ ਉਹਦੇ ਤੇ ਰੀਲ ਮੈਂ ਵੀ। ਭਾਈ ਚਾਹ ਪੀ ਕੇ ਤਾਂ ਬਹੁਤ ਕੰਮ ਹੋ ਜਾਂਦਾ।
ਪਹਿਲਾਂ ਹੀ ਦੱਸ ਕੇ ਨਹੀਂ ਬਣਾਈ ਦੀ ਹੁੰਦੀ।
ਮੈਂ ਤਾਂ ਦੱਸ ਕੇ ਹੀ ਬਣਾਊਂ ਆਪਦੇ ਭੈਣਾਂ ਭਾਈਆਂ ਤੋਂ, ਕਾਹਦਾ ਉਹ ਆ, ਮੇਰੇ ਤੋਂ ਨਹੀਂ ਹੁੰਦਾ ਹੈਗਾ। ਮੈਂ ਤੈਨੂੰ ਪਹਿਲਾਂ ਕਿਹਾ ਮੈਂ ਤੈਨੂੰ ਝੂਠ ਬੋਲਿਆ ਜਾਂਦਾ, ਝੂਠ ਕਾਸ ਨੂੰ ਬੋਲਣਾ। ਹੋਈ ਫੋਨ ਵੀ ਨਹੀਂ ਫੜਿਆ ਜਾਂਦਾ, ਇਹੋ ਜਿਹੀ ਠੰਡੇ ਤਾਂ ਫੋਨ ਵੀ ਨਹੀਂ ਦੇਖਿਆ ਜਾਂਦਾ। ਯਾਰ ਨੇ ਵੀ ਰੋਟੀ ਖਾ ਲਈ, ਥੋੜੀ ਜਿਹੀ ਖਾਧੀ ਆ, ਉਹ ਅੰਦਰੇ ਬੈਠਾ।
ਟੈਂਪਰੇਚਰ ਹੋਈ ਆ।
ਲੈ ਕਰੀਏ ਕੰਮ, ਭਾਂਡੇ ਭੁੰਡੇ ਧੋਈਏ, ਰੋਟੀਆਂ ਖਾ ਲੀਆਂ ਮੇਥੇ ਵਾਲੀਆਂ।
ਭੱਜ ਭੱਜ ਕੇ
ਰੋਟੀਆਂ ਖਾ ਕੇ ਮੈਂ ਇੱਥੇ ਹੀ ਬੈਠ ਗਈ। ਮੈਨੂੰ ਠੰਡ ਵੀ ਚੜ੍ਹਦੀ ਆ, ਮੈਂ ਫੇਰ ਵੀ ਨਹੀਂ ਉੱਠੀ ਹੈਗੀ। ਇਹ ਹੈ ਨਹੀਂ ਸੀ ਘਰੇ, ਮੈਂ ਇੱਥੇ ਹੀ ਬੈਠੀ ਰਹੀ। ਚਲੋ ਫੇਰ ਮਿਲਦੇ ਆ ਬਾਅਦ ਚ ਤੁਹਾਨੂੰ। ਹੁਣ ਆਪਾਂ ਚਾਹ ਬਣਾ ਲਈਏ।
ਚਾਹ ਪਈ ਹੋਊ।
ਹਾਏ ਓਏ ਚਾਹ ਚਾਹ ਦੇ ਦੋ, ਮੈਨੂੰ ਆਪ ਨੂੰ ਠੰਡ ਲੱਗਦੀ ਆ। ਮੈਂ ਤੁਹਾਨੂੰ ਇੱਕ ਅੱਜ ਚੀਜ਼ ਦਿਖਾਵਾਂ ਜਿਹੜੀ ਅਸੀਂ ਚਾਰ ਪੰਜ ਸਾਲਾਂ ਬਾਅਦ ਕਰੀ ਆ। ਹੂੰ ਆ ਜਿਹੜੇ ਕੱਪੜੇ ਦੇਖਦੇ ਹੋ ਤੁਸੀਂ, ਅਸੀਂ ਇਹ ਚਾਰ ਪੰਜ ਸਾਲਾਂ ਬਾਅਦ ਇੱਥੇ ਸੁੱਕਣੇ ਪਾਏ ਆ। ਚਾਰ ਪੰਜ ਸਾਲ ਤੋਂ ਅਸੀਂ ਕੱਪੜੇ ਨਹੀਂ ਧੋਤੇ, ਨਾ ਅਸੀਂ ਸੁੱਕਣੇ ਪਾਏ, ਹਨਾ ਬਈ। ਇੱਕ ਭੈਣ ਆ ਨਾ ਮੇਰੀਆਂ, ਹੋ ਗਿਆ ਮਹੀਨਾ ਦੋ ਕੁ ਮਹੀਨੇ ਹੋ ਗਏ, ਵੀਡੀਓ ਤੇ ਕਮੈਂਟ ਕਰਦੇ ਸੀ ਵੀ ਭੈਣੇ ਤੁਸੀਂ ਕੱਪੜੇ ਨਹੀਂ ਧੋਂਦੇ, ਤੁਸੀਂ ਕੱਪੜੇ ਸੁੱਕਣੇ ਨਹੀਂ ਪਾਉਂਦੇ ਕਦੇ ਵੀ। ਭੈਣੇ ਮੈਂ ਕੱਪੜੇ ਉੱਪਰ ਹੀ ਧੋਨੀ ਆ ਤੇ ਉੱਪਰ ਹੀ ਸੁੱਕਣੇ ਪਾ ਦਿੰਨੀ ਆ। ਤੇ ਹੁਣ ਅੱਜ ਇਹ ਜਿਹੜੇ ਕੱਲ ਸ਼ਾਮ ਨੂੰ ਧੋਏ ਸੀਗੇ ਨਾ, ਮੈਨੂੰ ਲੱਗਿਆ ਵੀ ਇਹਨਾਂ ਨੇ ਤਾਂ ਸੁੱਕਣਾ ਹੀ ਨਹੀਂ ਹੈਗਾ। ਮੈਂ ਇੱਥੇ ਲਿਆ ਕੇ ਹਵਾ ਜਿਹੀ ਚ ਪਾਤੇ। ਮੈਂ ਕਿਹਾ ਚਲ ਹਨਾ, ਜਿਵੇਂ ਆਹ ਹਜ਼ਾਰ ਦਾ ਹੋ ਗਿਆ ਵੱਧ ਮੋਟਾ, ਗਿੱਲਾ ਪਿਆ ਹਲੇ ਵੀ, ਜਿਵੇਂ ਮੇਰਾ ਆਹ ਸੂਟ ਹੋ ਗਿਆ।
ਤੇ ਚਲੋ ਜੇ ਸੁੱਕਣਗੇ ਨਹੀਂ, ਮਾੜੀ ਹਵਾ ਤਾਂ ਲੱਗ ਗਈ ਹਨਾ। ਤੇ ਆਹ ਵਾਲਾ ਕੋਟ ਮੇਰੀ ਰਾਤ ਭੈਣ ਕਹਿੰਦੀ ਸੀ ਲਾਈਵ ਦੇ ਵਿੱਚ ਵੀ ਸੋਹਣਾ ਲੱਗਦਾ, ਸੱਚੀ ਸੋਹਣਾ ਹੈ, ਮੈਨੂੰ ਆਪ ਨੂੰ ਬਹੁਤ ਵਧੀਆ ਲੱਗਦਾ। ਮੈਂ ਵੇਟ ਤੇ ਆ ਇਹ ਕੋਟ ਕਰਕੇ ਮੈਂ ਸਾਰੇ ਕੱਪੜੇ ਥੱਲੇ ਸੁੱਕਣੇ ਪਾਤੇ। ਹੀਟਰ ਮੂਹਰੇ ਤਾਂ ਸੁੱਕ ਜਾਂਦੇ ਆ, ਬਟ ਹੀਟਰ ਮੈਨੂੰ ਲੱਗਦਾ ਭਾਈ ਬਿੱਲ ਖਿੱਚਦਾ। ਮੇਰੇ ਬੂਟ ਕਿੱਥੇ ਨੇ? ਮੈਨੂੰ ਲੱਗਦਾ ਵੀ ਹੀਟਰ ਤਾਂ ਚੁੰਟਾਂ ਕੱਢ ਦੂਗਾ, ਇੰਨਾ ਬਿੱਲ ਕਿੱਥੋਂ ਭਰਾਂਗੇ? ਹਾਂ, ਇਹ ਮੈਨੂੰ ਸਵੇਰ ਤੇ ਕਹਿੰਦੇ ਕਹਿੰਦੇ ਹੀਟਰ ਲਾ ਕੇ ਬਹਿ ਜਾ, ਕਿਉਂ ਤੂੰ ਉਹ ਕਰਦੀ ਆ? ਮੈਂ ਕਹਿੰਦਾ ਮੈਂ ਨਹੀਂ ਲਾਉਂਦੀ, ਲਾ ਲਵਾਂ? ਜੇ ਤਾਂ ਮੈਂ ਬਹਿ ਜੰਨੀ ਆ ਇਹ ਫੇਰ ਵੀ ਔਖੇ, ਜੇ ਮੈਂ ਨਹੀਂ ਬਹਿੰਦੀ ਇਹ ਫੇਰ ਵੀ ਔਖੇ। ਹੁਣ ਤੁਸੀਂ ਦੱਸੋ ਹੈ,
ਹੀਟਰ ਦੀ ਸੁੱਚ ਨਹੀਂ ਲਾਉਣੀ ਆਪਾਂ।
ਸੁੱਚ ਨਹੀਂ ਲਾਉਣੀ। ਅੱਛਾ, ਹੀ ਹੀਟਰ ਮੂਹਰੇ ਬਹਿ ਜਾ, ਹੀਟਰ ਦੀ ਸੁੱਚ ਨਹੀਂ ਲਾਉਣੀ ਹੈ। ਅੱਛਾ, ਵਾਹ ਓਏ ਸਿਆਣਿਆ, ਆਏ ਹਾਏ। ਉਹ ਕਹਿੰਦੇ ਨਹੀਂ ਹੁੰਦੇ ਮਾਂ ਨਾਲੋਂ ਧੀ ਸਿਆਣੀ, ਰਿੱਝੇ ਪੱਕੇ ਪਾਵੇ ਪਾਣੀ।
ਹਮ।
ਹੈਂ, ਇਹ ਵੀ ਮਾਂ ਨਾਲੋਂ ਵੱਧ ਸਿਆਣਾ, ਇਹ ਬਹੁਤ ਸਿਆਣਾ। ਇਹਦੀ ਯਾਰ ਇਹਦੀ ਮਾਂ ਦੀ ਬਣਦੀ ਬਹੁਤ ਸੀ, ਹੱਦੋਂ ਵੱਧ ਬਣਦੀ ਸੀ, ਹੱਦੋਂ ਵੱਧ, ਕੱਦੋਂ ਵੱਧ ਬਣਦੀ ਸੀ, ਕੱਦੋਂ ਹੈ ਬਹੁਤ ਬਣਦੀ ਸੀ, ਗੋਡੇ ਨਾਲ ਗੋਡਾ ਜੋੜ ਕੇ।
ਕਹਿੰਦੇ
ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ? ਹੂੰ
ਕਿਸੇ ਨੂੰ ਖਾਣਾ ਹੋਵੇ ਫਿਰ ਇੱਕ ਨਹੀਂ ਕਰਦਾ ਹੁੰਦਾ ਬੰਦਾ।
ਸਾਰ ਮੈਨੂੰ ਨਹੀਂ ਪਤਾ, ਓਨੀਆਂ ਗੱਲਾਂ ਮੈਨੂੰ ਨਹੀਂ ਦੀ ਦੱਸਦਾ ਹੁੰਦਾ ਇਹ ਬੰਦਾ, ਜਿੰਨੀਆਂ ਆਪਦੀ ਮਾਂ ਨੂੰ ਦੱਸ ਦਿੰਦਾ ਸੀ।
ਬਸ ਉਹ ਸਮਾਂ ਲੰਘ ਗਿਆ ਹੁਣ ਅੱਜ ਦੀ ਗੱਲ।
ਮੇਰੀਆਂ ਐ ਉਹ ਵੀ ਸਮਾਂ ਸੀਗਾ ਜਦੋਂ ਮੇਰੀਆਂ ਚੁਗਲੀਆਂ ਵੀ ਕਰ ਲੈਂਦੇ ਸੀ ਇਹ।
ਹਾਂ, ਹੁਣ ਵੀ ਕਰ ਲੈਂਦਾ ਮੈਂ।
ਹੁਣ ਕਿੱਥੇ ਕਰ ਲੈਂਦੇ ਹੋ? ਹੁਣ ਕਿਹਦੇ ਨਾਲ ਕਰ ਲੈਂਦੇ ਹੋ?
ਹੁਸੈਨ।
ਹੁਸਨ, ਆਹੋ ਹੁਸਨ ਹੈਗੀ ਆ ਇੱਕ, ਹੈਗੀ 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 ਭਾਈ ਹੈਗੀ, ਹੁਸਨ ਹੈਗੀ ਆ, ਪੱਕਾ ਸੁਣਦੀ ਉਹ ਮੇਰੀਆਂ ਚੁਗਲੀਆਂ। ਨਹੀਂ ਹੁਸਨ, ਮੈਨੂੰ ਪਤਾ ਲੱਗਿਆ ਕਿਸੇ ਗੱਲ ਦਾ। ਮਿੱਠੀ ਕੁੱਟਿਆ ਤਾਂ ਨਹੀਂ ਤੈਨੂੰ ਤੇਰੇ ਪਾਪੇ ਨੇ? ਲੱਡੂ ਕੀ ਕਰਦਾ ਮੈਂ ਪੁੱਤ? ਹਾਂ ਪੁੱਤ, ਆਂਟੀ ਵਾਲਾ ਖਾਣਾ ਲਓ ਲਓ ਲਓ, ਫੜੋ ਫੜੋ। ਵਿੱਚ ਕੁਛ ਪਾਇਆ ਤਾਂ ਨਹੀਂ ਤੀ ਹੋਇਆ ਇਹਦਾ? ਇਹਦਾ ਇਹਦੀ ਫੀਡ ਅਲੱਗ ਆ, ਪਰੀ ਦੀ, ਪਰੀ ਦੀ ਫੀਡ ਅਲੱਗ ਆ। ਪਰੀ ਦੀ ਫੀਡ ਹੈਗੀ ਆ ਉਹ ਵਾਲੀ ਜਿਹੜੀ। ਓਏ ਹੋਏ ਖੁਸ਼ੀ, ਹਾਂ ਤੂੰ ਜੀਭਾਂ ਮਾਰਦਾ, ਧੂਆਂ ਧੂਆਂ ਕਰਿਆ ਪਿਆ ਇੱਥੇ। ਲਾਈਟ ਲਾ ਲਓ, ਲਾਈਟ ਲਾ ਲਓ, ਲਾਈਟ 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 ਬੜੀ ਆ ਇਹ, ਬੜਾ ਚਾਨਣਾ ਕਰਦੀ ਆ। ਤੂੰ ਇਹਨਾਂ ਕਾਲੀ ਕਰੀ ਪਈ ਆ। ਹੈਂ, ਇਹਨਾਂ ਨੂੰ ਬੰਦਾ ਹੁੰਦਾ ਵੀ ਫਰੰਟ ਕੈਮਰੇ 'ਚ ਹੀ ਦਿਖਾਓ ਵੀ ਸਾਨੂੰ ਆਪ ਦੇ ਆਪ ਦਿਖਣਾ ਚਾਹੀਦਾ। ਖੜ ਜਾ ਖੜ ਜਾ, ਕਰਦੀ ਆ ਫਰੰਟ ਕੈਮਰਾ ਕਰਦੀ ਆ। ਆ ਦੇ, ਲੈ ਫੜ, ਬੋਲ ਕਿੱਥੇ ਕਿੱਥੇ? ਆ ਦੇ, ਆ ਦੇ ਖੁਸ਼ੀ, ਖੁਸ਼ੀ ਕਿੱਥੇ? ਆ ਦੇ ਖੁਸ਼ੀ, ਖੁਸ਼ੀ ਓਏ ਆਹਾ ਦੇ। ਵੀਰੇ ਤਾਂ ਨਹੀਂ ਭਾਲਦਾ, ਰਾਤ ਵੀਰੇ ਨਾਲ ਵੀ ਵੀਡੀਓ ਕਾਲ ਤੇ ਗੱਲਾਂ ਕਰਦਾ ਸੀ। ਵੀਰਾ ਵੀਰਾ ਨਹੀਂ ਹੈਗਾ, ਇਹ ਖੁਸ਼ੀ ਆ। ਮਫਲਰ ਲੈ ਲਾ ਇੱਕ ਤਾਂ, ਇਹਦੇ ਮਿੰਟ ਕੁ ਮਫਲਰ ਲਾ ਲੈਣਾ ਹੁੰਦਾ। ਲਾਡੇ, ਉਹ ਲਾਡੂ, ਲਾਡੂ ਤਾਂ ਹੁਣ ਖਾਣ ਚ ਮਸਤ ਆ। ਇਹ ਤਾਂ ਮੇਰੇ ਪੁੱਤ ਖਾਊਗਾ ਹੁਣ। ਖਾ ਲਾ ਖਾ ਲਾ, ਆਂਟੀ ਵਾਲਾ ਖਾਣਾ ਖਾ ਲਓ, ਮਾਸੀ ਵਾਲਾ ਖਾਣਾ ਖਾ ਲਓ। ਲਓ ਜੀ, ਖੜ ਜਾ, ਮੈਨੂੰ ਫੋਨ ਫੜਨ ਦੇ ਚੰਗੀ ਤਰ੍ਹਾਂ, ਲੈ ਫੜ। ਹਾਂ, ਕਿੱਥੇ ਆ, ਕਿੱਥੇ ਆ ਖੁਸ਼ੀ? ਖੁਸ਼ੀ ਦੇਖੀ ਕਿੱਥੇ ਆ? ਖੁਸ਼ੀ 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 ਓਏ। ਲਓ ਜੀ, ਠੰਡੇ ਬਹੁਤ ਜ਼ਿਆਦੇ ਅੱਜ ਤਾਂ ਮੈਨੂੰ ਨੀ ਲੱਗਦਾ ਕੋਈ ਕੰਮ ਹੋਊਗਾ। ਅੱਜ ਤਾਂ ਬਸ ਰੋਟੀ ਬਣੀ ਆ ਜਾਂ ਭਾਂਡੇ ਧੋਣੇ ਆ, ਧੋਣੇ ਆ ਹਾਲੇ ਮੈਂ ਭਾਂਡੇ ਧੋਤੇ ਨਹੀਂਗੇ। ਮਿੱਠੀ ਤਿਆਰ ਰਹਿ ਪੁੱਤ, ਸ਼ਾਮ ਨੂੰ ਦੁੱਧ ਚੋਣਾ ਆਪਾਂ ਨੇ। ਹੈ ਤਿਆਰ ਹੈ ਮੇਰਾ ਪੁੱਤ? ਤਿਆਰ ਹੈ, ਸ਼ਾਮ ਨੂੰ ਦੁੱਧ ਦੇ ਦੀ, ਠੀਕ ਆ? ਨੋ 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 ਨੋ। ਓਏ ਓਏ, ਕੁੱਟਿਆ ਤਾਂ ਨਹੀਂ? ਤੂੰ ਕੀ ਕਰਦੀ ਐ ਨੀ ਗੰਜੀ ਐ ਜੀ ਐ? ਤੂੰ ਕਿਹਦੇ ਨਾਲ ਟੱਕਰਾਂ ਲਾਉਣ ਲੱਗੀ ਹੋਈ ਆ?
ਇੱਕ ਗੋਹਾ ਮੁੱਕ ਗਿਆ ਸੀ।
ਇੱਥੇ ਤਾਂ ਗੋਹਾ ਹੈ ਹੀ ਨਹੀਂ ਕਿਤੇ, ਹੈਗਾ ਇੱਕ ਪਿਆ ਫੋਸ। ਹਾਂ, ਇੱਕ ਕਿਉਂ ਵਾਧੂ ਪਿਆ। ਸਵੇਰੇ ਮੈਂ ਇਹਨਾਂ ਨੂੰ ਪਾਣੀ ਪਿਲਾਇਆ, ਹਾਏ ਰੱਬਾ, ਮਿੱਠੀ ਇੰਨਾ ਪਾਣੀ ਨਾਲ ਖੇਡਦੀ ਐ, ਇੰਨਾ ਖੇਡਦੀ ਆ, ਸਾਰਾ ਪਾਣੀ ਡੋਲ ਡੋਲ ਕੇ ਪੀਤਾ ਇਹਨੇ। ਸੁੱਕ ਗਿਆ ਹੁਣ ਥੋੜਾ ਜਿਹਾ, ਗਿੱਲਾ ਵਾਲਾ ਕਰਦੀਆਂ ਨੇ। ਇੱਕ ਸਾਡੇ ਜਗ੍ਹਾ ਨਹੀਂ ਹੈਗੀ ਵੀ ਅਸੀਂ ਉਹ ਕਰ ਲਈਏ, ਇਹਨਾਂ ਨੂੰ ਬਾਹਰ ਕਿਤੇ ਕੱਢ ਦਈਏ। ਬਾਹਰ ਕਿੱਥੇ ਕੱਢਾਂਗੇ, ਠੰਡ ਬਹੁਤ ਆ। ਤੇ ਜੇ ਯਾਰ ਕਰਦਾ ਮੈਂ ਪਤੰਗ ਚੜਾਉਣਾ, ਮੈਂ ਕਿਹਾ ਭਾਈ ਅੰਦਰੇ ਬੈਠਾ ਰਹਿ, ਠੰਡ ਪਈ ਆ, ਬਿਮਾਰ ਹੋ ਜਾਏਗਾ। ਲੂਸਾ ਨਾ ਅੱਜ ਤੋਂ ਬਾਅਦ ਨਾ ਮੇਰੀ ਚੁਗਲੀ 'ਚ ਹੰਗਾਰਾ ਭਰੀ। ਕਿੰਨੀ ਕਿਹੜੀ ਕਿਹੜੀ ਚੁਗਲੀਆਂ ਕਰ ਲੈਂਦੇ ਹੋ?
ਚੱਲ ਚਲੋ ਗੋਹਾ ਮੁੜ ਕੇ ਹਰੇ ਜਾਣਾ, ਇੱਕ ਵੱਜ ਗਿਆ।
ਇਹ ਤਾਂ ਮੈਂ ਸੁਣਿਆ ਕਰੂੰਗੀ, ਮੈਂ ਸੁਣਿਆ ਸੁਣਿਆ ਕਰੂੰਗੀ ਹੁਣ, ਮੈਂ ਸੁਣਿਆ ਕਰੂੰਗੀ, ਹੈ ਨਾ ਬਈ?
ਇੰਨਾ ਕਿੱਥੇ ਟਾਈਮ ਆ? ਚੁਗਲੀਆਂ ਚਗਲੀਆਂ ਦਾ ਇਹ ਤਾਂ ਚੁਗਲੀਆਂ ਹੀ ਕਰਦੇ, ਕੰਮ ਨਹੀਂ ਕਰਦੇ।
ਚੁਗਲੀਆਂ ਚੱਕ ਕਰਦੇ ਤਾਂ ਹੁੰਦੇ ਸੀ। ਹੂੰ, ਜੇ ਕਿਤੇ ਮੈਂ ਨਹਾਉਣ ਨੂਣ ਲੱਗ ਜਾਣਾ, ਇਹਨਾਂ ਦੀ ਮਾਂ ਨੇ ਇਹਨਾਂ ਨੂੰ
ਉਹ ਮਗਰ ਸੀ ਲੱਗ ਗਈ ਹੈ ਨਹੀਂ ਹੁਣ।
ਅੱਛੇ ਕਰਦੇ ਹੁੰਦੇ ਸੀ ਚੁਗਲੀ, ਇਹਨਾਂ ਦੀ ਮਾਂ ਨੇ ਇਹਨਾਂ ਦੇ ਕੰਨ ਭਰਨੇ, ਹਨਾ? ਇਹ ਕਿਹੜਾ ਘੱਟ ਸੀ, ਇਹਨੇ ਵੀ ਮਾਂ ਦੇ ਕੰਨ ਹਾਂ 'ਚ ਹਾਂ ਮਿਲਾਉਣੀ।
ਵੇ ਇਹਨੂੰ ਛੱਡ ਦੇ ਵੇ, ਆਪਾਂ ਹੋਰ ਲਿਆਵਾਂਗੇ ਗੱਡੀ ਗੁੱਡੀ ਆ ਜਾਂਦੀ।
ਇਹ ਲੈ ਆਉਂਦੇ, ਛੱਡ ਦਿੰਦੇ ਫਿਰ, ਛੱਡੀ ਕਾਹਤੇ ਨਹੀਂ ਫਿਰ?
ਉਹ ਮੈਂ ਕਿਹਾ ਮੈਨੂੰ ਵਧੀਆ ਲੱਗਦੀ ਹੈ, ਮੈਂ ਛੱਡ ਨਹੀਂ ਸਕਦਾ ਇਹਨੂੰ।
ਦੇਖ ਲਓ, ਮੇਰੀ ਸੱਸ ਹੀ ਮੈਨੂੰ ਕਹਿੰਦੀ ਸੀਗੀ ਵੀ ਰੱਖਦੇ ਨਹੀਂ ਆਪਾਂ ਇਹਨੂੰ, ਛੱਡੋ ਪਰੇ। ਪਤਾ ਗੱਲ ਕੀ ਸੀ, ਦਾਜ ਭਾਲਦੇ ਸੀ।
ਆਪਾਂ ਨੂੰ ਗੱਡੀ ਆਊਗੀ।
ਗੱਡੀ ਨਾਲ ਮੈਂ ਕਹਿੰਦੀ ਗੁੱਡੀ ਵੀ ਆ ਜਾਣੀ ਤੇ ਗੱਡੀ ਦੇ ਨਾਲ ਗੁੱਡੀ ਵੀ ਆਉਣੀ ਸੀ, ਗੱਡੀ ਦੇ ਨਾਲ ਗੁੱਡੀ ਵੀ ਆ ਜਾਣੀ ਸੀ। ਆ ਸੁਣ ਲਓ ਗੱਲ ਹੈ ਹਲ।
ਮੈਂ ਕਿਹਾ ਆਪਾਂ ਛੱਡ ਨਹੀਂ ਸਕਦੇ, ਇਹਨਾਂ ਨੇ ਮੈਨੂੰ ਕੀਲ ਲਿਆ ਹੁਣ।
ਲੋ ਇੱਕ ਤਾਂ ਇਹਨਾਂ ਦਾ ਕੀਲ ਲਿਆ ਹੀ ਨਹੀਂ ਲੋਟ ਆਉਂਦਾ। ਆ ਮੈਂ ਆਪਣੇ ਆਹ ਕੰਨਾਂ ਨਾਲ ਗੱਲ ਸੁਣੀ ਹੋਈ ਆ। ਮੇਰੀ ਸੱਸ ਪਤਾ ਕੀ ਕਹਿੰਦੀ, ਪੁੱਤ ਆਪ ਚਾਹ ਪਾ ਕੇ ਪੀਆ ਕਰ, ਹੈ ਕੀ ਪਤਾ ਹੁੰਦਾ ਕੁਛ ਕਰ ਦੂਗੀ।
ਤੇ ਕਰੇ ਦਿੱਤਾ।
ਨਹੀਂ ਫਿਰ ਉਹ ਜਿਹੜਾ ਉਹਦਾ ਕਿਹੜਾ ਉਹਦੀ ਮਾਂ ਨੇ ਜੰਮਿਆ ਹੋਇਆ ਸੀ ਜਿਹਦੇ ਨਾਲ ਵਿਆਹੀ ਸੀ? ਹੈ ਮੇਰੇ ਤੋਂ ਕੁਛ ਹੋਰ ਸੁਣਦੇ ਹੋ?
ਕੀਲ ਕੇ ਪਟਾਰੀ ਵਿੱਚ ਪਾ ਲਿਆ, ਕੀਲ ਕੇ ਪਟਾਰੀ ਵਿੱਚ ਪਾ ਲਿਆ।
ਹੈ ਉਹ ਕਿਹੜਾ ਘਰ ਦਾ ਘਰੇ ਘਰੇ ਪਾਲਿਆ ਹੋਇਆ ਸੀ ਵੀ ਉਹਦੇ ਨਾਲ ਵਿਆਹੀ ਸੀਗੀ?
ਕੀ
ਉਹ ਵੀ ਤਾਂ ਬਗਾਨਾ ਪੁੱਤੇ ਸੀ। ਜੇ ਤੂੰ ਬਗਾਨਾ ਪੁੱਤ ਸੀ ਨਹੀਂ, ਜੇ ਤੁਸੀਂ ਉਹ ਮੈਨੂੰ ਕੁਛ ਪਾ ਕੇ ਮਾਰ ਦਿੰਦੇ ਫਿਰ?
ਆ ਦੇ ਬੋਲ।
ਕੀ ਪਤਾ ਭਾਈ, ਵਹਿਮ ਨੇ ਆਪੋ ਆਪਣੇ, ਹੋਰ ਕੀ ਆ, ਤੇ ਕੋਈ ਕਿਸੇ ਨੂੰ ਨਹੀਂ ਮਾਰਦਾ।
ਹਾਏ ਹਾਏ।
ਚੱਲ ਹਾਂ।
ਬਸ ਹੁਣ ਮੈਂ ਇੱਥੇ ਫਿਰ ਸਾਰੇ ਜਾਣੇ ਮੇਰੇ ਭੈਣ ਭਾਈ ਵੀ ਕਹਿਣਗੇ ਵੀ ਕੀ ਕਹਿੰਦੀ ਆ। ਮੈਂ ਕੀ ਕਹਾਂ, ਲੜਦੇ ਲੜਨਾ ਪੈਂਦਾ, ਠੰਡ ਆ, ਹੋਰ ਬੰਦਾ ਠੰਡ 'ਚ ਕਰੇਗੀ?
ਨੀ ਮੇਰੇ ਨਾਲ ਲੜਦੀ ਆ।
ਠੰਡ 'ਚ ਲੜੇ ਪੈਂਦੇ ਆ। ਬਾਹਲੀ ਠੰਡ ਆ, ਬਾਹਲੀ ਜ਼ਿਆਦਾ ਠੰਡ ਆ। ਜਾਣਾ ਪੱਠੇ ਵੱਢਣ?
ਨਾ ਬਾਬੂ।
ਸਰਜੂ ਪੱਠੇ ਵੱਢਿਆ ਮੈਂ ਨਾ। ਆਪਾਂ ਅੱਜ ਵਿਹਲੇ ਆ, ਆਪਾਂ ਕੱਪੜੇ ਵੀ ਕੱਲ੍ਹ ਧੋ ਲਏ, ਮੈਂ ਸਬਜ਼ੀ ਸੁਬਜ਼ੀ ਬਣਾਉਣੀ ਆ, ਵਿਹਲੀ ਵੀ ਨਹੀਂ ਹੈਗੀ। ਕਬੂਤਰੀਆਂ ਤੇਰੇ ਜਿਹੀਆਂ ਬਹੁਤ ਪਿੱਛੇ ਸੀ, ਮੁੰਡਾ ਸਰਪੰਚਾਂ ਦਾ ਸੀ ਬਾਜ ਵਰਗਾ। ਉਹ ਦੇਖੋ ਹੂੰ ਵਿੱਚੇ ਕਾਟੋ, ਕਬੂਤਰ, ਘਟਾਰਾਂ। ਲਓ ਆ ਘਟਾਰਾਂ, ਆ ਕਬੂਤਰ, ਇਹ ਆ ਕਾਟੋ। ਕਾਟੋ ਚੜ ਗਈ ਕਿੱਕਰ ਚ। ਉਹ ਤਾਂ ਖੁੱਡ ਆ ਓਏ, ਖੁੱਡ ਚ ਵੜਦੀ ਹੈ। ਬਹੁਤ ਜ਼ਿਆਦਾ ਠੰਡ ਆ ਅੱਜ, ਅੱਜ ਸਾਰੇ ਦਿਨਾਂ ਨਾਲੋਂ ਵੱਧ ਠੰਡ ਆ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ, ਮੇਰੀ ਸਾਰੀ YouTube family ਨੂੰ ਹੈਪੀ ਗੁਰੂ ਪਰਬ। ਤੇ ਕੱਲ੍ਹ ਨੂੰ ਸਾਡੇ ਹੈਗਾ ਨਗਰ ਕੀਰਤਨ, ਤੇ ਤੁਹਾਡੇ ਪਿੰਡ ਨਗਰ ਕੀਰਤਨ ਕਦੋਂ ਹੋ ਗਿਆ ਤੇ ਇੱਕ ਨਹੀਂ ਹੋਇਆ ਤਾਂ ਦੱਸਿਓ ਜ਼ਰੂਰ ਕਦੋਂ ਹੋਣਾ ਹੈ। ਹੋਣਾ ਕਹਿੰਦੇ ਹੁੰਦੇ ਆ ਨਗਰ ਕੀਰਤਨ ਕਦੋਂ ਨਿ ਕੀ ਕਹਿੰਦੇ ਹੁੰਦੇ ਆ,
ਨਗਰ ਕੀਰਤਨ ਕਦੋਂ ਨਿਕਲ ਆਉਣਾ?
ਕਦੋਂ ਆਉਣਾ? ਹਾਂ, ਕਦੋਂ ਆਉਣਾ। ਸਾਡੇ ਕੱਲ੍ਹ ਨੂੰ ਆ ਨਗਰ ਕੀਰਤਨ, ਤੇ ਕੱਲ੍ਹ ਨੂੰ ਹੈਗੀ ਆ ਪੰਜ ਜਨਵਰੀ, ਅੱਜ ਹੈਗੀ ਚਾਰ, ਅੱਜ ਅੱਜ ਪੰਜ ਦਾ ਹੀ ਵੱਧ।
ਪੰਜ ਦਾ ਹੀ ਹੁਣ ਤਾਂ ਵੱਧ ਕਰਦੇ ਨੇ।
ਅੱਜ ਜੈਪੁਰ ਆ। ਦੇਖੋ ਹੁਣ ਸੁਣਦਾ, ਸ਼ਾਇਦ ਵੀਡੀਓ 'ਚ ਸੁਣੇ ਜਾਂ ਨਾ ਸੁਣੇ। ਆ ਦੇਖੋ ਸੁਣਦਾ, ਮੈਂ ਕਦੋਂ ਦੀ ਸੁਣਨ ਲੱਗੀ ਆ ਬਾਬਾ। ਵਧੀਆ ਲੱਗਿਆ ਹਨਾ, ਰੌਣਕ ਜੀ ਲੱਗੀ ਆ।
ਗੁਰਦੁਆਰੇ ਹੈ।
ਗੁਰਦੁਆਰਾ ਸਾਹਿਬ ਨੇ ਇੱਥੇ ਨੇੜੇ ਕਾ ਜੈਪੁਰ।
ਹਾਂ, ਗੁਰਦੁਆਰਾ ਬਣ ਜਾਂਦਾ।
ਤੇ ਤੁਸੀਂ ਵੀ ਕਹਿ ਦਿਓ ਸਾਰੇ ਆਪਣੀ YouTube family ਨੂੰ ਹੈਪੀ ਗੁਰਪੁਰਬ।
ਹੈਪੀ ਗੁਰਪੁਰਬ ਜੀ। ਅੱਜ ਠੰਡ ਬਹੁਤ ਆ, ਠੰਡ ਤੋਂ ਬਚ ਕੇ ਰਹੋ, ਅਸੀਂ ਤਾਂ ਬਚੇ।
ਬਹੁਤ ਠੰਡ ਆ, ਇਹ ਬਚੇ ਹੋਏ ਆ। ਤਾਂ ਲਾਈਟ ਨਹੀਂ ਸੀਗੀ ਕਿਹੜੇ ਵੇਲੇ ਦੀ, ਹੁਣ ਕਰਕੇ ਆਈ ਆ। ਆਪਾਂ ਬਣਾਵਾਂਗੇ ਅੱਜ।
ਸਾਡੇ ਤਾਂ ਜਿਹੜਾ ਵੀ ਪਸ਼ੂਆਂ ਦਾ ਕੰਮ ਆ, ਉਹ ਨਹੀਂ ਸਕਦਾ।
ਹਾਂ ਨਾ ਸਾਨੂੰ ਕੋਈ ਛੁੱਟੀ ਨਹੀਂ, ਨਾ ਕੋਈ ਸੰਡੇ, ਨਾ ਕੋਈ ਮੰਡੇ, ਨਾ ਕੋਈ ਟਿਊਜ਼ਡੇ, ਨਾ ਕੋਈ।
ਉਹ ਨਿਆਣਿਆਂ ਨੂੰ ਕਹਿੰਦੇ ਵੀ ਸਰਕਾਰ ਸਕੂਲਾਂ ਛੁੱਟੀਆਂ ਕਰਤੀਆਂ, ਨਿਆਣੇ ਕਹਿੰਦੇ ਦੇ ਪਤੰਗ ਲੈ ਪਤੰਗ, ਹਜੇ ਤਾਂ ਟਿਕੇ ਬੈਠੇ ਨੇ।
ਅੱਜ ਤਾਂ ਸਵੇਰ ਦਾ ਜ਼ਹਿਰ ਅੰਦਰੋਂ ਨਿਕਲਿਆ।
ਅੱਜ ਹਵਾ ਹਵਾ ਚੱਲੀ ਨਹੀਂ ਹੈ।
ਤੇ ਸਾਨੂੰ ਕੋਈ ਛੁੱਟੀ ਨਹੀਂ, ਨਾ ਕੋਈ ਮਦਰ ਡੇ ਆ, ਨਾ ਕੋਈ ਸਾਡਾ ਫਾਦਰ ਡੇ ਆ, ਨਾ ਸਾਡਾ ਕੁਛ ਵੀ ਨਹੀਂ ਹੈਗਾ। ਸਾਨੂੰ ਫਾਰਮਰ ਨੂੰ ਨੋ ਛੁੱਟੀ ਹੈ ਨਾ, ਤਾਂ ਹੀ ਕਿਹਾ ਨੋ।
ਜਿੱਦਾਂ ਦੇ ਜੰਮ ਪਏ ਰੱਬ ਨੇ ਲਿਖਤਾ ਵੀ ਤੁਹਾਨੂੰ ਕੋਈ ਛੁੱਟੀ ਨਹੀਂ।
ਨਹੀਂ, ਪਹਿਲਾਂ ਪਹਿਲਾਂ ਤਾਂ ਹੁੰਦੀ ਉਹ ਹੋਊ ਸੰਡੇ ਦੀ ਕਿ ਤੁਹਾਨੂੰ ਉਹਨੇ ਇਹਨੂੰ ਕਿੱਥੇ ਹੋਈ ਹੋਣੀ ਆ ਵਿਚਾਰੇ ਮਾਰੇ ਬਣਾ ਮੇਰੇ, ਇਹਨੂੰ ਕਿੱਥੇ ਹੋਈ ਹੋਣੀ ਆ ਵਿਚਾਰੇ ਨੂੰ। ਭਾਬੀਆਂ ਭਾਬੀਆਂ ਨੂੰ ਕੰਮ ਲਈ ਰੱਖਦੀਆਂ ਸੀ।
ਕੰਮ ਭਾਗ ਆ ਭਾਈ,
ਲੱਗਦਾ ਭਾਗ ਦੇ ਭਾਗ ਤਾਂ ਉਹਨਾਂ ਨੂੰ ਲਾਇਆ ਆ। ਹੈ ਤੂੰ ਤਾਂ ਹਾਲੇ ਵੀ ਉੱਥੇ ਹੀ ਆ।
ਮੇਰੇ ਵੀ ਰੰਗ ਭਾਗ ਹੀ ਆ।
ਚੱਲ ਇਹ ਤਾਂ ਮਿਹਨਤ ਤਾਂ ਕਰੀ ਜਾਂਦੇ ਆ।
ਗੋਡੇ ਚੱਲਦੇ ਨੇ, ਸਰੀਰ ਚੱਲਦਾ ਤੰਦਰੁਸਤ।
ਤੰਦਰੁਸਤੀ ਆ ਤਾਂ ਸੱਤੀ ਸੌ ਬਿਮਾਰੀ ਲੱਗ ਜਾਂਦੀ ਹੈ।
ਇਹ ਸੱਤੀ ਸੌ ਬਿਮਾਰੀ ਆ। ਮੇਰੇ ਨਾਲ ਦੇ ਤਾਂ ਦੋ ਗੁਜ਼ਰ ਵੀ ਗਏ।
ਕੌਣ ਗੁਜ਼ਰ ਗਿਆ ਹੈ? ਅੱਛਾ, ਤੁਹਾਡਾ ਫਰੈਂਡ। ਲੋ ਕੱਪੜੇ ਸੁੱਕੇ ਤਾਂ ਨਹੀਂ ਹੈਗੇ, ਹੌਲੇ ਪੈ ਗਏ। ਐਡੇ ਐਡੇ ਭਾਰੇ ਭਾਰੇ ਇਹਨਾਂ ਨੇ ਕੀ ਸੁੱਕਣਾ। ਹਾਏ ਹਾਏ
ਲਾ ਦੋ ਨੀ
ਭਾਈ, ਹੀਟਰ ਤਾਂ ਬਿੱਲ ਵੱਧ ਕੱਢ ਦੂ, ਬਿੱਲ ਆਜੂ
ਪਾਪੀਆਂ ਦੀ ਧੂੜੀ ਲਾ ਦੋ।
ਨਾ। ਧੂੰਆਂ ਕਰਨਾ ਅੰਦਰ, ਉਹ ਖੁਸ਼ੀ ਵਾਲਾ ਕਮਰਾ ਥੋੜੀ ਆ ਵੀ ਉੱਥੇ ਧੂੰਆਂ ਕਰਦੀ ਆਪਾਂ। ਕੱਪੜੇ ਲਾ ਲਈਏ ਦੁਬਾਰਾ, ਹੋ ਗਏ। ਪਤਾ ਨਹੀਂ ਚਾਰ ਵੱਜ ਗਏ, ਪਤਾ ਸਾਢੇ ਚਾਰ ਵੱਜ ਗਏ, ਪਤਾ ਨਹੀਂ ਕਿੰਨਾ ਵੱਜ ਗਿਆ।
ਮੀਂਹ ਪੈ ਜਾਣਾ।
ਭਾਰੇ ਬਹੁਤ ਨੇ ਇਹ ਤਾਂ ਕੱਪੜੇ, ਪਹਿਲਾਂ ਅੱਧੇ ਰੱਖ ਕੇ ਆਉਣੀ ਆ। ਮੈਂ ਇਹਨਾਂ ਨੂੰ ਕਿਹਾ, ਮੈਂ ਹੁਣ ਇਹ ਕੱਪੜਿਆਂ ਨੂੰ ਕਿੱਥੇ ਰੱਖੂੰ? ਕਹਿੰਦੇ ਕੁਰਸੀਆਂ ਤੇ ਰੱਖ ਦੇ। ਮੈਂ ਕਿਹਾ ਲੈ ਕੁਰਸੀਆਂ ਤੋੜਤੀਆਂ। ਭੈਣ ਕਹਿੰਦੀ ਸੀ, ਕਹਿੰਦੀ ਪੱਖਾ ਲਾ ਲਿਆ ਕਰੋ ਜਿਹੜਾ ਬਾਹਰ ਪੱਖਾ ਪਿਆ।
ਕਿਆ ਉਹ ਜੋੜ ਦਾ ਸਾਨੂੰ।
ਭੈਣੇ ਇਹ ਤੋੜੀਆਂ ਡਾਉਣ ਨੂੰ ਕੱਢਿਆ ਸੀ ਮੁੜ ਕੇ। ਸਾਡੇ ਘਰ ਦੇ ਵਿੱਚ ਰਿਵਾਜ ਆ, ਹੋਰ ਵੀ ਦਿਖਾ ਦਿੰਨੀ ਆ ਤੁਹਾਨੂੰ। ਇੱਕ ਮੇਰਾ ਚੁੱਲ੍ਹਾ ਦੇਖ ਲਓ। ਉਹ ਪਹਿਲੀ ਗੱਲ ਤਾਂ ਉਹ ਦੇਖੋ, ਉਹ ਕੜਾਹੀ ਵੀ ਮੈਂ ਕੱਲ ਪਰਸੋਂ ਰੱਖਤੀ ਇੱਥੇ ਹਨਾ। ਤੇ ਸਾਡੇ ਘਰੇ ਹੁਣ ਮੇਰੇ ਕੱਪੜੇ ਵੀ ਨਹੀਂ। ਆਹ ਦੇਖੋ ਪੇਚਕਸ, ਪਲਾਸ, ਇਹ ਚੁੱਲ੍ਹਾ ਘੱਟ ਗੈਰਜ ਵੱਧ। ਆਹ ਨਿਆਣਿਆਂ ਨੇ ਪਤਾ ਨਹੀਂ ਕੀ ਆ, ਪਰਮ ਪਤਾ ਨਹੀਂ ਕੀ ਕਰਦਾ ਰਹਿੰਦਾ, ਕਦੇ ਬੁਲਟ ਸਾਫ਼ ਕਰ ਲਿਆ, ਕਦੇ ਕੁਛ ਬੁਰਸ਼ ਨਾਲ ਹਨਾ। ਤੇ ਆ ਵੀ ਪਤਾ ਨਹੀਂ ਕੀ।
ਉਹ ਬਾਹਰ ਦੇ ਘਰਾਂ ਚ ਹੁੰਦਾ ਹੀ ਆ।
ਅੱਛਾ, ਬਾਸ ਦੇ ਘਰਾਂ 'ਚ ਸਮਾਨ, ਸਾਡੇ ਘਰ 'ਚ ਰਿਵਾਜ ਆ ਵੀ ਅਸੀਂ ਜਿੱਥੋਂ ਸਮਾਨ ਚੱਕਦੇ ਹਾਂ ਉੱਥੇ ਨਹੀਂ ਰੱਖਦੇ। ਜਿੱਦਣ ਕਿਤੇ ਮੈਂ ਹਲਾ ਲਾਲਾ ਕਰਤੀ ਉਦਣ ਰੱਖਣਗੇ ਇਹ। ਆਹ ਦੇਖ ਲਓ ਪੱਖਾ ਇੱਥੇ ਹੀ ਪਿਆ ਹੁਣ ਹੈ। ਨਾਲੇ ਉੱਪਰੋਂ ਪਤਾ ਵੀ ਬੱਦਲਵਾਈ ਹੋਈ ਪਈ ਆ ਵੀ ਇਹ ਪੱਖੇ ਦਾ ਕੋਈ ਕੰਮ ਨਹੀਂ। ਭੈਣ ਕਹਿੰਦੀ ਜਿਹੜਾ ਬਾਹਰ ਪੱਖਾ ਪਿਆ ਉਹ ਲਾ ਲਿਆ ਕਰੋ। ਹੋਰ ਭੈਣੇ ਆਹ ਟਾਕੀ 'ਚ ਲਾ ਕੇ ਨਾ ਰਾਤ ਨੂੰ ਛੱਡ ਕੇ ਪੈ ਜਾਂਗੇ।
ਕੁਰਸੀ ਉਹ ਤੋੜਤੀ ਮੁੰਡੇ ਨੇ। ਹਾਏ ਹਾਏ, ਸਾਡੇ ਕੁਰਸੀਆਂ ਵਾਲਾ ਕੋਈ ਆਊਗਾ ਨਾ ਫਿਰ ਲਵਾਂਗੇ। ਪਹਿਲੀ ਗੱਲ ਤਾਂ ਮੈਂ ਇਹਨਾਂ ਨੂੰ ਕਿਹਾ ਮੈਂ ਤਾਂ ਲੈਣੀਆਂ ਨਹੀਂ, ਤੁਸੀਂ ਤੋੜੀ ਜਾਂਦੇ ਹੋ ਕੁਰਸੀਆਂ। ਇੱਥੇ ਰੱਖ ਕੇ ਨਾ ਮੰਜੇ ਤੇ ਫਿਰ ਉਹ ਵੀ ਕੱਪੜੇ ਲਾਹ ਲਿਆਵਾਂ ਮੈਂ, ਫਿਰ ਲਾਈਏ ਤੜਕਾ। ਅੱਜ ਆਪਾਂ ਬਣਾਉਣੇ ਆ ਗਾਜਰਾਂ, ਗੋਭੀ ਤੇ ਵਿੱਚ ਆਲੂ ਪਾ ਲੈਂਦੇ ਹਾਂ, ਮਿਕਸ ਜੀ ਸਬਜ਼ੀ ਵਿੱਚ ਪਾ ਕੇ ਧਨੀਆ ਮੇਥੇ। ਤਿਆਰੀ ਮੈਂ ਕਰਕੇ ਰੱਖਤੀ। ਲਾਈਟ ਹੈ ਨਹੀਂ ਸੀ ਸਵੇਰ ਦੀ, ਹੁਣ ਭਾਂਡੇ ਭੁੰਡੇ ਧੋਤੇ ਨੇ ਪਾਣੀ ਗਰਮ ਕਰਕੇ ਗੈਸ ਤੇ, ਤੇ ਮੈਨੂੰ ਪਈ ਸੀ ਆਦਤ ਇੰਡਕਸ਼ਨ ਦੀ, ਹੁਣ ਲਾਈਟ ਆਈ ਹੈ। ਤੇ ਬਸ ਆਹੀ ਰਹਿ ਗਿਆ ਇੰਨਾ ਕਹਾ ਧਨੀਆ ਸਮਾਰਨਾ ਆਪਾਂ ਨੇ, ਬਾਕੀ ਆ ਸਿੱਟਦੇ ਆ ਬਾਹਰ। ਲਾਉਣੇ ਆ ਤੜਕਾ, ਗਾਜਰਾਂ, ਗੋਭੀ, ਪਿਆਜ਼ ਪੁਜ ਕੱਟੇ ਪਏ ਨੇ, ਲਾਉਣੇ ਆ ਤੜਕਾ। ਟਮਾਟਰ ਹੈ ਨਹੀਂਗਾ। ਤੇ ਮੈਂ ਉਹ ਵੀ ਕੱਪੜੇ ਲਾਹ ਲਿਆ ਵਾ, ਫੇਰ ਧਾਰ ਚੋਣੀ ਆ, ਮਿੱਠੀ ਹੁਣ ਰਿੰਗਦੀ ਆ। ਤੇ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਤੋਂ ਹੈਪੀ ਗੁਰਪੁਰਬ ਤੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਕਲਗੀਆਂ ਵਾਲੇ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਆ ਵੀ ਲਾਹ ਲਈਏ। ਹਾਏ ਹਾਏ, ਚਲੋ ਮੈਂ ਬਾਅਦ ਚ ਗੱਲ ਕਰਦੀ ਆ ਤੁਹਾਡੇ ਨਾਲ, ਮੇਰੀ ਬਾਂਹ ਦੁਖਣ ਲੱਗ ਗਈ। ਲਓ ਜੀ, ਆਪਾਂ ਬਣਾ ਲਈ ਮਿਕਸ ਸਬਜ਼ੀ, ਗੋਭੀ, ਗਾਜਰ ਤੇ ਐਂਡ ਇੱਕ ਪਾ ਲਿਆ ਵਿੱਚ ਆਲੂ, ਮੇਥੇ, ਧਨੀਆ। ਸਮੈਲ ਤਾਂ ਬਹੁਤ ਵਧੀਆ ਆਉਂਦੀ ਹੈ, ਭਾਫ ਲੱਗ ਗਈ। ਬਾਕੀ ਖਾ ਕੇ ਪਤਾ ਲੱਗੂਗਾ ਕੀ ਇਹਦਾ ਟੇਸਟ ਆ। ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੀ ਆ। ਕਾਫੀ ਟਾਈਮ ਬਾਅਦ ਮੈਂ ਮਿਕਸ ਸਬਜ਼ੀ ਬਣਾਈ ਆ ਗਾਜਰ ਗੋਭੀ ਦੀ। ਖਾਂਦੇ ਹੀ ਨਹੀਂ ਹੈਗੇ ਬੱਚੇ, ਗੋਭੀ ਨਹੀਂ ਖਾ ਕੇ ਰਾਜੀ। ਲਓ ਜੀ, ਢੱਕ ਦਈਏ ਤੇ ਨਾਲ ਬਣਾ ਲਈ ਆਪਾਂ ਨੇ ਚਟਣੀ ਪਿਆਜ਼ ਤੇ ਧਨੀਏ ਦੀ। ਲਓ ਜੀ, ਕਿਹਦੀ ਕਿਹਦੀ ਫੇਵਰਟ ਆ ਇਹ ਕਮੈਂਟਸ ਕਰਕੇ ਜ਼ਰੂਰ ਦੱਸਿਓ।